जन हितैषी टीआरपी नहीं खरीदते भरोसा जीते हैं हम जियाणा ਦੇ ਪਖੋਵਾਰ ਰੋਡ ਤੇ ਗੀਤਾ ਮੰਦਰ ਦੇ ਵਿੱਚ ਪੁਰਾਣੇ ਸਮਿਦ੍ਰਾਂ ਕਰਤੇ ਜਾਂਡ ਵਾਲੇ ਸ਼ਸਤਰ ਤੇ ਧਾਰਮਿਕ ਗ੍ਰੰਥਾ ਦੀ ਪ੍ਰਦਰਸ਼ਨੀ ਲਗਾਈ ਗਈ ਜਿਸ ਨੂੰ ਦੇਖਣ ਤੇ ਲਈ ਉਚੇਚਤ ਹੋਤੇ ਲੁਤਿਆਣਾ ਤੋਂ ਸੰਸਦ ਮੈਂਬਰ ਸੰਜੀਵ अरोड़ा ਪਹੁੰਚੇ ਅਤੇ ਉਹਨਾਂ ਨੇ ਇਸ ਪ੍ਰਦਰਸ਼ਨੀ ਦੀ ਸ਼ਲਾਗਾ ਵੀ ਕੀਤੀ ਇਸ ਮੌਕੇ ਮੰਦਰ ਚ ਪ੍ਰਬੰਧਕ ਕਮੇਟੀ ਨੇ ਐਮਪੀ ਸੰਜੀਵ अरोड़ा ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਜਿਹੜਾ ਗੀਤਾ ਮੰਦਰ ਹੈ ਮੈਂ ਪਹਿਲੀ ਵਾਰੀ ਆਇਆ ਹਾਂ ਜੀ ਔਰ ਮੈਂ ਸ਼ੁਕਰਗੁਜ਼ਾਰ ਹਾਂ ਢੱਲ ਸਾਹਿਬ ਦਾ ਅਸ਼ਵਨੀ ਜੋਸ਼ੀ ਦਾ ਉਹਨਾਂ ਨੇ ਮੈਨੂੰ ਬੁਲਾਇਆ ਔਰ ਮੈਨੂੰ ਬਹੁਤ ਚੰਗਾ ਲੱਗਿਆ ਸਾਰੀਆਂ ਚੀਜ਼ਾਂ ਇੱਥੇ ਦੇਖ ਕੇ ਬੜਾ ਸਾਫ਼ ਸੁਥਰਾ ਇਹਨਾਂ ਨੇ ਰੱਖਿਆ ਗ੍ਰੀਨਰੀ ਵੀ ਬੜੀ ਹੈਗੀ ਹੈ ਔਰ ਸਭ ਨਾਲੋਂ ਚੰਗਾ ਲੱਗਿਆ ਜਿਹੜਾ ਇਹ ਸੋਸ਼ਲ ਕੰਮ ਨਾਲ ਕਰ ਰਹੇ ਆ ਹਉਨੇ ਅਜੇ ਇਹਨਾਂ ਨੇ ਮੈਨੂੰ ਦੱਸਿਆ ਕਿ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਆ ਇਹ ਕੀ ਨਾਮ ਉਹ ਕੰਪਿਊਟਰ ਤੇ ਤੇ ਸਿਲਾਈ ਸਿਲਾਈ ਵੀ ਇਹ ਬਹੁਤ ਭਲੇ ਦਾ ਕੰਮ ਹੈ ਇੱਕ ਤਰ੍ਹਾਂ ਦੀ ਜੇ ਉਹਨਾਂ ਨੇ ਇੱਕ ਵਾਰੀ ਸਿਖਾਤਾ ساری ਉਮਰ ਕੁਛ ਨਾ ਕੁਛ ਕਰਨ ਜੋਗੇ ਹੁੰਦੇ ਆ ਔਰ ਉਹਨਾਂ ਦੀ ਸਾਰੀ ਉਮਰ ਦੀ ਰੋਟੀ ਰੋਜ਼ੀ ਔਰ ਲਾਈਫ ਬਣ ਜਾਂਦੀ ਆ ਤੇ ਮੈਂ ਇਹਨਾਂ ਨੂੰ ਇਹੀ ਰਿਕਵੈਸਟ ਕਰੂੰਗਾ ਕਿ ਹੋਰ ਵੱਧ ਤੋਂ ਵੱਧ ਇਹ ਕਰਨ ਮੇਰੇ ਵੱਲੋਂ ਕੋਈ ਵੀ ਇਹਨਾਂ ਨੂੰ ਮ ਹਲਪ ਚਾਹੀਦੀ ਹੋਵੇ ਸਰਕਾਰ ਵੱਲੋਂ ਮੇਰੇ ਪਰਸਨਲ ਵੱਲੋਂ ਮੈਂ ਹਮੇਸ਼ਾ ਹਾਜ਼ਰ ਰਹੂੰਗਾ ਕਿਉਂਕਿ ਮੈਨੂੰ ਬੜਾ ਚੰਗਾ ਲੱਗਿਆ ਜੋ ਇਹ ਕੰਮ ਕਰ ਰਹੇ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਸਾਰੀ ਤੇ ਐਗਜ਼ੀਬਿਸ਼ਨ ਜਿਸ ਆਂ ਕੀ ਇਹ ਚੀਜ਼ ਇਹਦਾ ਬਹੁਤ ਹੀ ਚੰਗਾ ਲੱਗਿਆ ਜੀ ਸਦਾਤ ਸਾਹਿਬ ਨੇ ਕੀ ਕੀਤਾ ਹੋਇਆ ਹੈ ਮਤਲਬ ਕਿ ਇਕੱਠਾ ਇੰਨੇ ਸਾਲਾਂ ਦਾ ਔਰ ਗੁਰਮੁਖੀ ਚ ਸਭ ਕੁਝ ਹੈ ਇੱਥੋਂ ਪਤਾ ਲੱਗਦਾ ਹੈ ਕਿ ਪੁਰਾਣੇ ਜ਼ਮਾਨਿਆਂ ਚ ਵੀ ਕਿਸ ਤਰ੍ਹਾਂ ਅੱਜ ਕੱਲ ਤਾਂ ਫੇਰ ਕਹਿ ਦਿੰਦੇ ਆ ਜੀ ਜਾਤ ਬਾਤ ਐ ਪਿਛਲੇ ਜ਼ਮਾਨਿਆਂ ਚ ਕਿਸ ਤਰ੍ਹਾਂ ਪਿਆਰ ਨਾਲ ਇਹ ਗੁਰਮੁਖੀ ਚ ਇੱਕ ਇੱਕ ਰਮਾਇਣ ਲਿਖੀ ਹੋਈ ਐ ਉਹ ਭਗਵਦ ਗੀਤਾ ਭਗਵਦ ਗੀਤਾ ਲਿਖੀ ਹੋਈ ਐ ਔਰ ਕਿਸ ਤਰ੍ਹਾਂ ਹਨੂਮਾਨ ਜੀ ਦੇ ਉਹ ਬਣਾਏ ਹੋਏ ਐ ਜੋ ਉਹਨਾਂ ਦੇ ਕੀ ਪਾ ਨਾਟਕ ਨਾਟਕ ਹਨੂਮਾਨ ਜੀ ਦੇ ਨਾਟਕ ਦਾ ਲਿਖਿਆ ਹੋਇਆ ਐ ਬਹੁਤ ਹੀ ਚੰਗਾ ਲੱਗਿਆ ਔਰ ਇਹਨਾਂ ਨੇ ਜਿਹੜਾ ਇਹ ਬੜੀ ਮਿਹਨਤ ਔਰ ਬੜਾ ਸ਼ੌਕ ਦਾ ਕੰਮ ਹੈ ਇਹਨਾਂ ਨੇ ਦੱਸਿਆ ਵੀ ਕਿ ਮੈਂ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਇਹ ਖੱਟੀ ਕੀਤੀ ਹੈ ਕੌਣ ਕਰਦਾ ਅੱਜਕੱਲ ਕੁਝ ਨਹੀਂ ਕੋਈ ਕਰਦਾ ਸਰ ਅੱਜਕੱਲ ਆਨਲਾਈਨ ਸਾਰਾ ਕੁਝ ਹੋ ਗਿਆ ਮੈਂ ਪੈਸੇ ਵੈਸੇ ਆਨਲਾਈਨ ਦੇਣ ਲੱਗੇ ਜੀਪੇ ਦੇ ਦਰਵਾਜ਼ਾ ਕਿੰਦਾ ਲੱਗਦਾ ਹੈ ਕਿ ਕਰੰਸੀ ਜਿਹੜਾ ਇੰਨੀ ਪਿੱਛੋਂ ਦੀ ਚਲਦੀ ਕਰੰਸੀ ਆ ਰਹੀ ਕਿੰਨੇ ਰੂਪਾਂ ਵਿੱਚ ਬਦਲਦੀ ਦੇਖੀ ਤੁਸੀਂ ਬਹੁਤ ਦੇਖੀ ਜੀ ਅਸੀਂ ਆਪਣੀ ਉਮਰ 'ਚ ਤਾਂ ਦੇਖੋ ਜਿੰਨੀ ਚੇਂਜ ਦੇਖੀ ਐ ਐਮਐਨਈ ਪਤਾ ਅਗਲੀ ਪੀੜ੍ਹੀ ਦੇਖੂਗੀ ਕਿ ਨਹੀਂ ਪਰ ਅਸੀਂ ਤਾਂ ਬਹੁਤ ਦੇਖੀ ਹੈ ਜੀ ਅਸੀਂ ਸਿੱਕੇ ਵੀ ਦੇਖੇ ਆ ਉਸ ਤੋਂ ਬਾਅਦ ਨੋਟ ਹੁੰਦੇ ਸੀ 1 ਰੁਪਏ 2 ਰੁਪਏ ਹੁਣ ਤਾਂ ਦਿਸਦਾ ਹੀ ਨਹੀਂ ਉਹ ਕਿੱਥੇ ਗਏ ਨੋਟ ਉਸ ਤੋਂ ਬਾਅਦ ਹੁਣ ਸਾਰਾ ਕੁਝ ਆਨਲਾਈਨ ਹੋ ਗਿਆ ਹੁਣ ਤਾਂ ਰੁਪਈਆ ਵੀ ਕੋਈ ਨਹੀਂ ਰੱਖਦਾ 70 80% ਪੇਮੈਂਟ ਆਨਲਾਈਨ ਹੋਣ ਲੱਗੀ ਚੰਗੀ ਗੱਲ ਹੈ ਵੈਸੇ ਤਾਂ ਜਿੰਨਾ ਤਰੱਕੀ ਕਰੇ ਦੁਨੀਆ ਜੀ ਤਰੱਕੀ ਹੋਈ ਜਾਂਦੀ ਬਹੁਤ ਚੰਗੀ ਗੱਲ ਆ ਅਸੀਂ ਰਾਮ ਮੰਦਰ ਦੇਖ ਲਿਆ ਜੀ ਆ ਰਾਮ ਰਾਮ ਤੱਕੀਆਂ ਸੀ ਨਹੀਂ ਸਭ ਨੂੰ ਵਧਾਈ ਜੀ ਰਾਮ ਮੰਦਰ ਦੀ ਔਰ ਜਿਹੜਾ ਕੱਲ੍ਹ ਇਹ ਹੋ ਰਿਹਾ ਹੈ ਯੋਧਿਆ ਵਿੱਚ ਇਹ ਬਹੁਤ ਆਪਾਂ ਲੋਕਾਂ ਨੂੰ ਸਭ ਨਾਲੋਂ ਵੱਡੀ ਗੱਲ ਹੈ ਕਿ ਜੋ ਰਮਾਇਣ ਚ ਲਿਖਿਆ ਜੋ ਰਾਮ ਭਗਵਾਨ ਦੀ ਹਿਸਟਰੀ ਹੈ ਜੋ ਉਹਨਾਂ ਦਾ ਕਥਾ ਹੈਗੀ ਆ ਉਹਨੂੰ ਫਾਲੋ ਕਰਨਾ ਜ਼ਰੂਰੀ ਆ ਦੇਖੋ ਮੰਦਰ ਕੱਲੇ ਨਾਲ ਤੁਸੀਂ ਅੱਜ ਮੈਂ ਮੱਥਾ ਟੇਕ ਕੇ ਚੱ라 ਗਿਆ ਤੇ ਬਾਹਰ ਜਾ ਕੇ ਦੇਖੋ ਉਹਦੇ ਵਿੱਚ ਉਹਨਾਂ ਨੇ ਆਪਣੇ ਬਜ਼ੁਰਗਾਂ ਦੇ ਕਹੇ ਤੇ 14 ਸਾਲ ਬਨਵਾਸ ਘਟ ਲਿਆ ਅੱਜ ਕੱਲ ਲੋਕੀ ਬਜ਼ੁਰਗਾਂ ਨੂੰ ਹੀ ਨਹੀਂ ਘਰ ਰਹਿਣ ਦਿੰਦੇ ਬਨਵਾਸ ਤਾਂ ਛੱਡੋ ਉਹਨਾਂ ਨੂੰ ਤੋੜ ਦਿੰਦੇ ਆ ਇਹ ਚੀਜ਼ਾਂ ਸਿੱਖਣੀਆਂ ਬਹੁਤ ਜ਼ਰੂਰੀ ਹੈ ਕਿ ਇਹ ਕਿੰਨਾ ਹੈਗਾ ਔਰ ਫਿਰ ਉਹਨਾਂ ਦੇ ਭਰਾ ਨੇ ਦੇਖੋ ਖੜਾਵਾਂ ਰੱਖੇ 14 ਸਾਲ ਗੱਡੀ ਤੇ ਨਹੀਂ ਬੈਠੇ ਕਿੰਨੀ ਕੁਰਬਾਨੀਆਂ ਕੀਤੀਆਂ ਜਿਹੜਾ ਆਪਾਂ ਕਹਿੰਦੇ ਆ ਰਾਮ ਰਾਜ ਹੈ ਰਾਮ ਰਾਜ ਹੈ ਪੂਰੇ ਦੇਸ਼ 'ਚ ਤਾਂ ਚਲੋ ਆਂਦੇ ਟਾਈਮ ਲੱਗੇਗਾ ਪਰ ਰਾਮ ਰਾਜ ਆ ਆਪਾਂ ਆਪਣੇ ਘਰ ਤੋਂ ਚਾਲੂ ਕਰੀਏ ਆਪਾਂ ਆਪਣੇ ਇਲਾਕੇ ਤੋਂ ਮਹੱਲੇ ਤੋਂ ਚਾਲੂ ਕਰੀਏ ਫਿਰ ਸ਼ਹਿਰ ਤੋਂ ਚਾਲੂ ਕਰੀਏ ਇਹ ਚੀਜ਼ਾਂ ਜੇ ਬੱਚਿਆਂ 'ਚ ਸਿੱਖੀਆਂ ਜਾਣਗੀਆਂ ਜੋ ਇਹ ਰਾਮ ਭਗਵਾਨ ਦਾ ਫਾਲੋ ਕਰਨਗੇ ਤਾਂ ਰਾਮ ਰਾਜ ਇਹ ਸਾਰਾ ਆਏਗਾ ਇਹ ਕੱਲਾ ਆਪਾਂ ਕਹਿ ਦਈਏ ਜੀ ਪੂਰੇ ਦੇਸ਼ 'ਚ ਰਾਮ ਰਾਜ ਆ ਇਸ ਤਰ੍ਹਾਂ ਨਹੀਂ ਪਹਿਲਾਂ ਆਪਾਂ ਥੱਲੋਂ ਚਾਲੂ ਕਰੀਏ ਇਹ ਜਿਹੜੀਆਂ ਸਿੱਖਿਆਵਾਂ ਇਹ ਇਹ ਲੈਣੀਆਂ ਬਹੁਤ ਜ਼ਰੂਰੀ ਆ ਸ਼੍ਰੀ ਰਾਮ ਮੰਦਰ ਦੇ ਪ੍ਰਾਣ ਪ੍ਰਤੀਸ਼ਟਾ ਦੇ ਸਬੰਧ ਦੇ ਵਿੱਚ ਅੱਜ ਅਸੀਂ ਦੋ ਦਿਵਸਾਂ ਜਿਹੜੀ ਹੈ ਪ੍ਰਦਰਸ਼ਨੀ ਲਗਾਈ ਹੈ ਮੰਦਰ ਚ ਇਹ ਪੁਰਾਣੇ ਗ੍ਰੰਥ ਔਰ ਸਿੱਕੇ ਔਰ ਅਸਤਰ-ਸਸ਼ਤਰ ਨੇ ਮੁਗਲ ਕਾਲੀਨ ਟਾਈਮ ਦੇ ਜਿਹੜੇ ਸਾਡੇ ਸ਼ਾਸਕ ਉਹਨਾਂ ਨਾਲ ਲੜਦੇ ਸੀਗੇ ਇਹ ਪ੍ਰਦਰਸ਼ਨੀ ਲਗਾਉਣ ਦਾ ਉਦੇਸ਼ ਇਹ ਸੀ ਕਿ ਬੱਚਿਆਂ ਨੂੰ ਆਪਣੀ ਪੁਰਾਣੀ ਵਿਰਾਸਤ ਨਾਲ ਜੋੜਿਆ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੀ ਜਿਹੜੀ ਹੈ ਸੰਸਕ੍ਰਿਤੀ ਔਰ ਕੀ ਰਹੀ ਹੈ ਕੀ ਉਹਨਾਂ ਨੂੰ ਕਸ਼ਟ ਕਾ ਇਸੀ ਤਰ੍ਹਾਂ ਇਹ ਜਿਹੜਾ ਸਰ ਨਿੰਦਰ ਸਿੰਘ ਜੀ ਜਿਹੜੇ ਸਾਡੇ ਨੇ ਉਹਨਾਂ ਨੇ ਇਹਦੀ ਸੰਕਲਨ ਕੀਤਾ ਹੈ ਇਹ ਸਾਰੇ ਸਮਾਜ ਦੀ ਜਿਹੜੀ ਇਹ ਚੀਜ਼ਾਂ ਇਕੱਠੀਆਂ ਕੀਤੀਆਂ ਉਹਨਾਂ ਨੇ ਔਰ ਇਹਨਾਂ ਦਾ ਪਰਸਨਲ ਇੰਟਰਸਟ ਹੈ ਔਰ ਇਹਦੇ ਵਿੱਚ ਉਹਨਾਂ ਨੇ ਆਪਣਾ ਬਿਜ਼ਨਸ ਵੀ ਹੈ ਲੇਕਿਨ ਉਹਨਾਂ ਨੇ ਦੋ ਦਿਨ ਸਾਨੂੰ ਦਿੱਤੇ ਔਰ ਲੁਧਿਆਣਾ ਦੇ ਵਿੱਚ ਪੰਜਾਬ ਦੇ ਵਿੱਚ ਬਲਕਿ ਉਹ ਕਹਿ ਰਿਹਾ ਕਿ ਮੈਂ ਫਸਟ ਟਾਈਮ ਮੰਦਰ ਦੇ ਵਿੱਚ ਕਿਸੇ ਜਗ੍ਹਾ ਐਗਜ਼ੀਬਿਸ਼ਨ ਲਗਾਈ ਹੈ ਕਿੰਨੇ ਸਾਲ ਪੁਰਾਣੇ ਹੋਣੇ ਇਸ ਸਟਾਈਲ ਇਹਦੇ ਵਿੱਚ ਤਕਰੀਬਨ ਕਿੰਨੇ 400 ਸਾਲ 300 ਸਾਲ ਇਸ ਤਰ੍ਹਾਂ ਕਰਕੇ ਹੈ ਔਰ ਦੇਖੋ ਕਾਗਜ਼ਾਂ ਦੀ ਕੁਆਲਿਟੀ ਜਿਹੜੀ ਹੈ ਬੁੱਕਸ ਦੀ ਬਿਲਕੁਲ ਬਹੁਤ ਡੀਸੈਂਟ ਪਈ ਹੈ ਔਰ ਕੋਈ ਵੀ ਲਾਈਨ ਜਿਹੜੀ ਉੱਪਰ ਥੱਲੇ ਨਹੀਂ ਹੈ ਮਤਲਬ ਇਹਦਾ ਮਤਲਬ ਹੈ ਕਿ ਬਹੁਤ ਐਕੂਰੇਸੀ ਨਾਲ ਇਹ ਗ੍ਰੰਥ ਜਿਹੜੇ ਨੇ ਲਿਖੇ ਗਏ ਨੇ